ਤੇ ਜਦੋਂ ਤੁਸੀਂ ਲੋਕਾਂ ਤੱਕ ਗਏ, ਜੋ ਤੁਸੀਂ ਮਨ ਦੇ ਵਿੱਚ ਤੁਹਾਡੇ ਸਵਾਲ ਸੀਗੇ, ਲੋਕਾਂ ਦਾ ਤੁਸੀਂ ਦਰਵਾਜ਼ਾ ਖੜਕਾਇਆ, ਲੋਕਾਂ ਨੂੰ ਇਕੱਠੇ ਹੋਣ ਲਈ ਕਿਹਾ, ਲੋਕ ਇਕੱਠੇ ਹੋਏ ਵੀ ਆ। ਇਦਾਂ ਵੀ ਹੋਇਆ ਕਿ ਤੁਸੀਂ ਜਦੋਂ ਆਪਣਾ ਸੰਬੋਧਨ ਕੀਤਾ, ਸੰਬੋਧਨ ਤੋਂ ਬਾਅਦ ਜਾਂ ਸੰਬੋਧਨ ਤੋਂ ਪਹਿਲਾਂ ਤੁਹਾਨੂੰ ਕੁਝ ਸਵਾਲ ਵੀ ਕੀਤੇ ਹੋਣਗੇ, ਸਵਾਲ ਲੋਕਾਂ ਦੇ ਕਿੱਦਾਂ ਦੇ ਸੀ?
ਲੋਕਾਂ ਦੇ ਸਵਾਲ ਜਿਹੜੇ ਆ, ਉਹ ਆਮ ਤੌਰ ਤੇ ਅੱਜ ਦੀ ਡੇਟ ਦੇ ਵਿੱਚ ਜਿਹੜਾ ਨਾ ਜੁੜਨ ਵਾਲਾ ਕਾਰਨ ਆ, ਸਾਡਾ ਸਾਡਾ ਸਮਾਜ ਬਹੁਤ ਵੱਡਾ ਆ। ਅਸੀਂ ਆਮ ਤੌਰ ਤੇ ਇੱਕੋ ਹੀ ਗੱਲ ਦੇ ਵਿੱਚ ਚਰਚਾ ਦਾ ਵਿਸ਼ਾ ਬਣਾ ਲਿਆ
ਹੂੰ
ਕਿ ਰਾਜ ਤੋਂ ਬਿਨਾਂ ਹੋਣਾ ਕੁਛ ਨਹੀਂ।
ਅੱਛਾ ਜੀ।
ਸੋ ਲੋਕਾਂ ਦਾ ਸੁਣਨ ਤੋਂ ਪਹਿਲਾਂ ਇੱਕੋ ਹੀ ਸੀ ਵੀ ਤੁਸੀਂ ਕਰਨਾ ਕੀ ਚਾਹੁੰਦੇ ਆ। ਪੜ੍ਹਿਆ ਲਿਖਿਆਂ ਦੇ ਮੈਂ ਗੱਲ ਦੱਸਦਾ ਜਿੱਥੇ ਮੈਂ ਗਿਆ, ਉਹ ਚਾਹੁੰਦੇ ਆ ਵੀ ਇੱਕ ਗੱਲ ਦੇ ਵਿੱਚ ਹੀ ਗੱਲ ਮੁਕਾ ਕੇ ਤਾਂ ਅਸੀਂ ਘਰ ਨੂੰ ਚੱਲੀਏ।
ਅੱਛਾ ਜੀ।
ਉਹਨਾਂ ਨੇ ਵਿਚਾਰ ਸੁਣੇ। ਵਿਚਾਰ ਸੁਣਨ ਤੋਂ ਪਹਿਲਾਂ ਕਈ ਕੁਐਸਚਨ ਸੀ ਉਹਨਾਂ ਦੇ ਜਿਹੜੇ ਵਿਚਾਰਾਂ ਦੇ ਵਿੱਚ ਖੋਲੇ ਗਏ। ਜਦੋਂ ਮੈਂ ਵਿਚਾਰ ਆਪਣੇ ਰੱਖ ਦਿੱਤੇ, ਉਹਨਾਂ ਦੇ ਕੋਲ ਕੁਐਸਚਨ ਕੋਈ ਬਚਿਆ ਨਹੀਂ।
ਅੱਛਾ ਜੀ।
ਸੋ ਗੱਲ ਇਹ ਹੁੰਦੀ ਹੈ ਕਿ ਜਦੋਂ ਇੱਕ ਵਿਚਾਰਧਾਰਾ ਦਾ ਵਿਜ਼ਨ ਗੁਰੂਆਂ ਦੀ ਕਿਰਪਾ ਨਾਲ ਤੁਹਾਡੇ ਮਨ ਦੇ ਵਿੱਚ ਕਲੀਅਰ ਹੋ ਜਾਵੇ, ਫਿਰ ਤੁਸੀਂ ਇੰਨਾ ਕਿ ਤੁਹਾਡੇ ਵਿੱਚ ਇੱਕ ਡਰ ਚੱਕਿਆ ਜਾਂਦਾ ਕਿ ਮੈਂ ਹਰ ਕੁਐਸਚਨ ਦਾ ਜਵਾਬ ਦੇਣ ਲਈ ਤਿਆਰ ਹਾਂ। ਔਰ ਮੈਂ ਇਹ ਬਹੁਤ ਹੀ ਗੁਰੂਆਂ ਦਾ ਵੀ, ਬਾਬਾ ਸਾਹਿਬ ਦਾ ਵੀ, ਸਾਡੇ ਰਹਿਬਰਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇੰਨੀ ਤਾਕਤ ਦਿੱਤੀ ਕਿ ਅਸੀਂ ਪੂਰੇ ਯਾਤਰਾ ਦੇ ਦੌਰਾਨ ਇਹ ਗੱਲ ਕਹਿੰਦੇ ਰਹੇ, ਕੋਈ ਵੀ ਕਿਸੇ ਦੇ ਮਨ 'ਚ ਕੁਐਸਚਨ ਉਹ ਪੁੱਛੋ, ਕਿਸੇ ਵੀ ਤਰ੍ਹਾਂ ਦਾ, ਧਾਰਮਿਕ ਆ, ਸਮਾਜਿਕ ਆ, ਰਾਜਨੀਤਿਕ ਆ, ਅਸੀਂ ਉਸ ਦਾ ਜਵਾਬ ਦੇਣ ਲਈ ਦੇਵਾਂਗੇ।
ਅੱਛਾ ਜੀ। ਅੱਛਾ ਜੀ।
ਔਰ ਅਸੀਂ ਚੌਂਹਠ ਦਿਨ ਦੀ ਯਾਤਰਾ ਦੇ ਵਿੱਚ ਕਿਸੇ ਵੀ ਅੱਜ ਤੱਕ ਕੋਈ ਕਹਿ ਨਹੀਂ ਸਕਦਾ ਕਿ ਅਸੀਂ ਇਹਨਾਂ ਨੂੰ ਆਹ ਕੁਐਸਚਨ ਕੀਤਾ ਸੀ, ਨਹੀਂ ਜਵਾਬ ਨਹੀਂ ਦਿੱਤਾ।
ਹੂੰ
ਤੇ ਅੱਜ ਵੀ ਮੈਂ ਇਸੇ ਕਰਕੇ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਕਿ ਚੌਂਹਠ ਦਿਨ ਦੀ ਯਾਤਰਾ ਜੋ kanshi tv ਤੇ YouTube ਤੇ ਅਣਖ ਜਗਾਓ ਆਜ਼ਾਦੀ ਪਾਓ ਨਾਂ ਦੇ ਥੱਲੇ ਪਈ ਹੈ, ਉਹਦੇ ਵਿੱਚ ਵਿਚਾਰ ਜਿਹੜੇ ਸੁਣੋ, ਹਰ ਟੌਪਿਕ ਦੇ ਉੱਤੇ ਬੋਲਿਆ ਗਿਆ ਹੈ, ਕੋਈ ਟੌਪਿਕ ਛੱਡਣ ਦੀ ਕੋਸ਼ਿਸ਼ ਨਹੀਂ ਕੀਤੀ। ਜੇਕਰ ਕਿਸੇ ਨੂੰ ਫਿਰ ਵੀ ਡਾਊਟ ਆ, ਉਹ ਦੱਸਣ ਦੀ ਕੋਸ਼ਿਸ਼ ਕਰੇ, ਅਸੀਂ ਉਹਦੇ ਤੇ ਵਿਚਾਰ ਰੱਖਣ ਦੀ ਕੋਸ਼ਿਸ਼ ਕਰੀਏ ਕਿਉਂਕਿ ਅਸੀਂ ਉਹ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਦਾ ਅਧੂਰਾ ਸੁਪਨਾ ਕਿਸੇ ਤਰੀਕੇ ਨਾਲ ਪੂਰਾ ਕਰ ਹੋਵੇ।
ਜੀ। ਹੂੰ
ਔਰ ਪੂਰਾ ਹੋਣ ਲਈ ਜਿਹੜੇ ਲੋਕ ਕਹਿੰਦੇ ਰਾਜ ਤੋਂ ਬਿਨਾਂ ਕੁਝ ਨਹੀਂ, ਮੈਂ ਕਹਿੰਦਾ ਕਿ ਰਾਜ ਜਿਹੜਾ ਆ ਅਲਟੀਮੇਟਲੀ ਝੁਕਿਆ ਕਿੱਥੇ ਆ?
ਅੱਛਾ ਜੀ।
ਰਾਜ ਝੁਕਦਾ ਜਿੱਥੇ ਜਨ ਜੁੜ ਜਾਂਦਾ, ਏਕਾ ਹੋ ਜਾਂਦਾ।
ਏਕਾ। ਹੂੰ
ਏਕਾ ਕਿੱਥੇ ਹੁੰਦਾ? ਜਾਂ ਤਾਂ ਉਸ ਦਰਬਾਰ 'ਚ ਹੁੰਦਾ ਜਿੱਥੇ ਕੋਈ ਫਕੀਰ ਬੈਠਾ ਔਰ ਮੋਹ ਮਾਇਆ ਤੋਂ ਦੂਰ ਆ, ਉਹਨੂੰ ਕੋਈ ਪਰਵਾਹ ਨਹੀਂ ਰਾਜ ਰੂਜ ਕਿਹੜਾ ਹੈ, ਰਾਜ ਉਹਦੇ ਦਰ ਤੇ ਜਾ ਕੇ ਝੁਕਦਾ ਜਾਂ ਝੁਕਦਾ। ਮਾਨਵਰ kanshi ਰਾਮ ਨੇ ਜਿਹੜਾ ਏਕਾ ਕੀਤਾ ਸੀ, ਉੱਥੇ ਝੁਕਦਾ।
ਅੱਛਾ ਜੀ,
ਲੇਕਿਨ ਅੱਜ ਦੀ ਡੇਟ ਦੇ ਵਿੱਚ ਸਾਨੂੰ ਉਸ ਏਕੇ ਨੂੰ ਬਣਾਉਣ ਲਈ ਆਪਣੇ ਆਪ ਨੂੰ ਪਹਿਲਾਂ ਇਸ ਗੱਲਾਂ ਤੋਂ ਦੂਰ ਕਰਨਾ ਪੈਣਾ ਕਿ ਅਸੀਂ ਰਾਜ ਤੋਂ ਪਹਿਲਾਂ ਏਕਾ ਕਰਨਾ, ਔਰ ਏਕੇ ਦਾ ਇੱਕ ਸਿਧਾਂਤ ਲਿਆਉਣਾ ਪੈਣਾ ਕਿ ਅਸੀਂ ਲੋਕਾਂ ਲਈ ਏਕਾ ਕਰਨਾ ਕਿ ਆਪਣੀ ਪਾਕਟ ਲਈ ਏਕਾ ਕਰਨਾ।
ਬਿਲਕੁਲ।
ਹਾਂ, ਇਹ ਜ਼ਰੂਰੀ ਹੈ।
ਆਜ਼ਾਦ ਕਰੋ, ਆਜ਼ਾਦ ਕਰੋ,
ਜੈ ਭੀਮ, ਜੈ ਭਾਰਤ। ਨਿਕਲੋ ਬਾਹਰ ਮਕਾਨੋਂ ਸੇ, ਨਿਕਲੋ ਬੇਈਮਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ,
ਸਰਕਾਰੀ ਸਕੂਲਾਂ ਤੋਂ ਐਨਓਸੀ ਲੈਣ ਦੀ ਗਲਤ ਪ੍ਰਥਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਭੀਮਾ ਤੇਰਾ ਮਿਸ਼ਨ ਅਧੂਰਾ, ਜਾਨ ਦੇ ਕੇ ਭੀਮਾ ਤੇਰਾ ਮਿਸ਼ਨ ਅਧੂਰਾ, ਦੇ ਕੇ ਕਰਾਂਗੇ ਪੂਰਾ।
ਜੋ ਪ੍ਰਾਈਵੇਟ ਸਕੂਲ ਗਰੀਬਾਂ ਨੂੰ ਪੱਚੀ ਪਰਸੈਂਟ ਦਾਖਲਾ ਨਹੀਂ ਦਿੰਦੇ, ਉਹਨਾਂ ਦੀ ਮਾਨਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ।
ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।
ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ।
ਸਰਕਾਰ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। kanshi ਰਾਮ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬੂ ਮੰਗੂ ਰਾਮ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ, ਜੈ।